पांच उंगली एक सार।
ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤੁਹਾਨੂੰ ਵੀਡੀਓ ਪਾਈ ਤੀ ਜਿਹੜੀ ਆਪਾਂ ਮਲੇਰਕੋਟਲੇ ਵਾਲੇ ਬੰਦੇ ਦੀ, ਖੁਰਾ ਵਾਲੇ ਦੀ ਯਾਰ ਸਿੰਘਾਂ ਵਾਲੇ ਦੀ। ਇਹ ਵੀ ਬੰਦੇ ਵਿਚਾਰੇ ਉੱਥੀ ਤੇ ਆਏ ਵੇ ਆ, ਮਸਾਲਿਆਂ ਵਾਲੇ। ਅੱਗੇ ਲੋਕ ਆਹੀ ਕੁਛ ਪਾਉਂਦੇ ਤੇ, ਹੁਣ ਤਾਂ ਅੰਗਰੇਜ਼ੀ ਦਵਾਈਆਂ ਦੇਈ ਜਾਂਦੇ ਆ। ਹੁਣ ਤਾਂ ਨਾ ਬਸ ਲੋਕਾਂ ਨੂੰ ਸੌਖਾ ਕੰਮ ਹੋ ਗਿਆ, 80 ਰੁਪਏ ਦੀ ਦਵਾਈ ਦਿਓ, ਇਹਦਾ ਪਾਉਣ ਤੇ ਗਾਣ ਤੇ ਆ। ਇਹ ਚੀਜ਼ ਵਧੀਆ ਜੇ ਵਧੀਆ ਬਣਾ ਕੇ ਦੇਈ ਜਾਵੇ।
ਚੰਗੀ ਚੀਜ਼ ਬਣਾ ਕੇ ਦੇ।
ਚੱਲ ਦੱਸ ਹੁਣ ਫਿਰ ਤੇਰਾ ਨੰਬਰ ਦੱਸ।
ਮੇਰਾ ਨੰਬਰ 7895684121।
ਠੀਕ ਹੈ, ਕਿਆ ਨਾਮ ਹੈ?
ਮੇਰਾ ਨਾਮ ਹੈ ਸਲੀਮ ਖਾਨ।
ਕਿੱਥੇ ਤੇ ਆਇਆ?
ਅਸੀਂ ਮਲੇਰਕੋਟਲੇ ਦੇ ਰਹਿੰਦੇ ਪੱਕੇ।
ਪੱਕੇ ਰਹਿੰਦੇ? ਠੀਕ ਆ, ਦੋ ਗੱਡੀਆਂ ਪਰ ਆਏ ਆ, ਟੈਂਪੂ ਵੀ ਹੈ ਇਹਨਾਂ ਦਾ ਇੱਕ ਚੱਲਦਾ। ਇਹਨਾਂ ਦਾ ਤਾਂ ਪਹਿਲਾਂ ਤੁਹਾਡੇ ਲਾਣੇਦਾਰ ਨਹੀਂ ਕਰਦੇ ਹੋਣੇ ਨਾ?
हाँ भाई, पहले हमारे दादा परदादा से चलता आ रहा, पुरखों से।
ਵੀ ਗਾਰੰਟੀ ਦਿੰਦਾ ਬੰਦਾ, ਕਹਿੰਦਾ ਇੱਕ ਵਾਰ ਪਾ ਕੇ ਦੇਖੋ। ਦੇਖਦੇ ਆ ਹੁਣ ਫਿਰ, ਆਪਣੇ ਕਿਹੜਾ ਇੱਕ ਅੱਧਾ 100 ਡੰਗਰ ਆ, ਕੁਆਂਟਲਾਂ 'ਚ ਜਾਊ। ਆ ਦੱਸ ਮਾੜਾ ਜਿਹਾ ਨਾਲੇ, ਹਾਂ।
ਆ ਵੀਰ, ਠੀਕਰੀ ਨਿਸਾਦਰ, ਫਟਕੜੀ, ਕਾਲੀ ਜੀਰੀ, ਅੜ ਅੜ ਹੈ ਵੀਰ ਸਾਰੀ ਚੀਜ਼ਾਂ। ਆ ਸੁੱਕਾ ਆਂਵਲਾ ਹੈ, ਅੰਬਾ ਹਲਦੀ ਪਲਾਵੇ ਹੈ ਵੀਰ, ਸਰਨਾ ਦੇ ਪੱਤੇ ਹੈ, ਵੱਡੀ ਹਰੜ ਹੈ, ਬਹੇੜਾ ਹੈ, ਮਰੋੜ ਫਲੀ ਹੈ, ਜਲ ਜਮਣੀ ਹੈ ਵੀਰ, ਕੋੜ ਤੁੰਮਾ ਹੈ। ये ਮਿਨੀ ਮਿਕਸਚਰ ਪਾਊਡਰ ਹੈ दूध ਵਾਸਤੇ। ये ਵੀਰ ਹੈ ਕੇਸੂ ਦੇ ਫੂਲ, ਗੰਦ ਮਿੱਟੀ ਨਹੀਂ खाता, ਉਹ ਸਮੁੰਦਰੀ ਝਾਗ ਹੈ। ये ਵੀਰ ਬਿਲਗਿਰੀ ਹੈ, ये ਫਟਕੜੀ ਹੈ, ये चिरेता है, ये देसी अजवैन है, काला नून है, सत्यानाशी है।
यूट्यूब चैनल ਹੈਗਾ ਵੀਰ ਆਪਣਾ?
ਹਾਂ, ਆਪਣਾ ਫੇਸਬੁੱਕ ਤੇ ਵੀ ਹੈ, YouTube ਤੇ ਵੀ ਹੈ। ਚਲੋ ਠੀਕ ਆ ਭਾਈ, ਹੁਣ ਤੁਹਾਨੂੰ ਵੀਡੀਓ ਦਿਖਾਉਂਦੇ ਆ ਫਿਰ। ਨੰਬਰ ਵੀ ਦੱਸਤਾ ਇਹਨਾਂ ਦਾ ਜੇ ਲੈਣਾ ਹੋਵੇ। ਗਾਰੰਟੀ ਵਾਲੇ ਬੰਦੇ ਆ ਵੈਸੇ। ਹੁਣ ਵਰਤ ਕੇ ਦੇਖਾਂਗੇ, ਫਿਰ ਦੱਸ ਦਾਂਗੇ ਤੁਹਾਨੂੰ ਵੀ, ਫਿਰ ਮੰਗਾ ਲਿਓ ਜਿੰਨਾ ਮਰਜ਼ੀ। ਠੀਕ ਹੈ ਜੀ, ਸ਼ੇਅਰ ਕਰ ਦਿਓ ਵੱਧ ਤੇ ਵੱਧ।